ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਦੋਸਤੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ Stockholm ਦੀ, ਜਿਹੜੀ ਕਿ Sweden ਦੀ ਕੈਪੀਟਲ ਹੈ। ਬਹੁਤ ਖੂਬਸੂਰਤ ਸਿਟੀ ਹੈਗੀ ਹੈ। ਇੱਥੇ ਵੀ ਆਪਣੇ ਕਾਫੀ ਇੰਡੀਅਨ, ਪਾਕਿਸਤਾਨ ਦੇ ਲੋਕ, ਬੰਗਲਾਦੇਸ਼ ਲੋਕ ਕਾਫੀ ਰਹਿੰਦੇ ਵੇ। ਜਿਹੜਾ ਸਭ ਤੋਂ ਵੱਡਾ ਸ਼ਹਿਰ ਹੈਗਾ Stockholm ਹੈ। ਸੈਕਿੰਡ ਨੰਬਰ 'ਤੇ ਹੈਗਾ ਇੱਥੇ ਗੋਤਨਬਰਗ, ਜਿਹਨੂੰ ਇਹ ਆਪਣੀ ਲੈਂਗੁਏਜ ਜੋਤੇਵਰੀ ਕਹਿੰਦੇ ਵੇ। ਅਤੇ ਤੀਸਰੇ ਨੰਬਰ 'ਤੇ ਸ਼ਹਿਰ ਹੈਗਾ ਜੇ ਮਾਲਮੋ, ਜਿਹਦਾ ਬਾਰਡਰ ਡੈਨਮਾਰਕ ਦੇ ਨਾਲ ਪੈਂਦਾ ਹੈ। ਅਤੇ ਬੜੇ ਲੋਕ ਜਿਹੜੇ Sweden ਦੇ ਲੋਕ ਏ, ਮਾਲਮੋ ਰਹਿ ਕੇ ਅਤੇ ਡੈਨਮਾਰਕ 'ਚ ਕੰਮ ਕਰਦੇ ਕੋਪਨਹੈਗਨ 'ਚ, ਕਿਉਂਕਿ ਡੈਨਮਾਰਕ ਵਿੱਚ Sweden ਦੇ ਮੁਕਾਬਲੇ ਕਮਾਈ ਜ਼ਿਆਦਾ ਹੈਗੀ ਹੈ, ਲੇਕਿਨ ਰਿਹਾਇਸ਼ ਥੋੜ੍ਹੀ ਮਹਿੰਗੀ ਹੈਗੀ ਡੈਨਮਾਰਕ 'ਚ। ਇਸ ਕਰਕੇ ਲੋਕਾਂ ਨੇ ਰਿਹਾਇਸ਼ ਆਪਣੀ ਰੱਖੀ ਹੋਈ ਹੈ Sweden ਦੇ ਸ਼ਹਿਰ ਮਾਲਮੋ ਵਿੱਚ ਅਤੇ ਡੇਲੀ ਕੰਮ ਕਰਨ ਜਾਂਦੇ ਵੀ ਕੋਪਨਹੈਗਨ 'ਚ। ਕੋਪਨਹੈਗਨ 'ਚ ਕੰਮ ਕਾਰ ਇਸ ਵਕਤ ਠੀਕ ਠਾਕ ਹੈਗਾ, ਸੀਜ਼ਨ ਹੈਗਾ। ਜਿੰਨੇ ਵੀ ਇੱਥੇ ਆਦਮੀ ਮਿਲੇ ਵੀ, ਉਹਨਾਂ ਇਹੋ ਹੀ ਦੱਸਿਆ ਵੀ ਅਸੀਂ ਰਹਿੰਦੇ ਮਾਲਮੋ 'ਚ ਪਏ ਹਾਂ ਅਤੇ ਕੰਮ ਕਰਦੇ ਪਏ ਹਾਂ ਡੈਨਮਾਰਕ ਵਿੱਚ। ਕਈ ਲੋਕ ਡੈਨਮਾਰਕ 'ਚ ਰਹਿ ਰਹੇ ਵੀ, ਜਿਹੜੇ ਲੋਕਲ ਰਹਿੰਦੇ ਵੇ, ਉੱਥੇ ਵੀ ਆਪਣੇ ਇੰਡੀਅਨ ਕਾਫੀ ਹੈ। ਇੱਕ ਮੈਂ ਵੀਡੀਓ ਸ਼ੇਅਰ ਕੀਤੀ ਸੀ ਆਪਣੇ ਡੈਨਮਾਰਕ ਗੁਰਦੁਆਰਾ ਸਾਹਿਬ ਦੀ ਵੀ, ਸ਼ਾਇਦ ਤੁਸੀਂ ਦੇਖੀ ਹੋਏਗੀ। ਸਵੀਡਿਸ਼ ਜਿਹੜੀ ਕਰੰਸੀ Sweden ਦੀ ਹੈਗੀ ਹੈ, ਉਹ ਸਵੀਡਿਸ਼ ਕਰੋਨ ਹੈਗੀ ਹੈ। ਇਹਨਾਂ ਨੇ ਯੂਰੋ ਨੂੰ ਅਸੈਪਟ ਨਹੀਂ ਸੀ ਕੀਤਾ, ਨਾ ਹੀ Sweden ਨੇ ਅਤੇ ਨਾ ਹੀ ਡੈਨਮਾਰਕ ਨੇ। ਫਿਨਲੈਂਡ ਵਿੱਚ ਯੂਰੋ ਚੱਲਦਾ ਹੈ ਅਤੇ ਨਾਰਵੇ ਵਿੱਚ ਵੀ ਉਹਨਾਂ ਦਾ ਆਪਣਾ ਹੀ ਨਾਰਵੇ ਕਰੋਨ ਹੈਗਾ। ਇਹਨਾਂ ਤਿੰਨਾਂ ਮੁਲਕਾਂ 'ਚ ਹੀ ਕਰੋਨ ਚੱਲਦੇ ਵੇ। ਜਿਹੜੀ Stockholm 'ਚ ਮੈਟਰੋ ਚੱਲਦੀ ਏ, ਇਹ ਮੈਟਰੋ ਨੂੰ ਆਪਣੀ ਲੈਂਗੁਏਜ ਵਿੱਚ ਟੋਨਲਬਾਨਾ ਕਹਿੰਦੇ ਵੇ। ਅਤੇ ਟਰਾਮ ਵੀ ਸ਼ੁਰੂ ਹੋ ਗਈ ਹੈ। ਟਰਾਮ ਵੀ ਤੁਸੀਂ ਦੇਖੋਗੇ ਇਸੇ ਵੀਡੀਓ ਵਿੱਚ ਚੱਲ ਰਹੀ ਹੈ। ਇੱਕ ਇੱਕ ਚੱਲਦੀ ਹੈ ਇੱਥੇ, ਉਹਨੂੰ ਕਹਿੰਦੇ ਪੈਨਲ ਤੋਕ। ਉਹਨੇ ਵੀ ਸਾਰੀ ਸਿਟੀ ਕਵਰ ਕੀਤੀ ਹੋਈ ਹੈ। ਸੋਦਰਤਲੀਆ ਤੋਂ ਲੈ ਕੇ ਅਤੇ ਤਕਰੀਬਨ ਏਅਰਪੋਰਟ ਤੱਕ ਚੱਲਦੀ ਹੈ ਪੈਨਲ ਤੋਕ। ਕਾਫੀ ਲੋਕ ਉਹਦੇ ਵਿੱਚ ਸਫ਼ਰ ਕਰਦੇ ਵੇ, ਮੈਟਰੋ ਸਫ਼ਰ ਕਰਦੇ ਵੇ ਅਤੇ ਟਰਾਮ ਸਫ਼ਰ ਕਰਦੇ ਵੇ ਅਤੇ ਬੱਸਾਂ 'ਤੇ ਚੱਲਦੀਆਂ ਹੀ ਚੱਲਦੀਆਂ ਹੈਗੀਆਂ। ਤੁਸੀਂ ਇੱਕ ਪਾਸ ਲੈ ਕੇ ਉਹ ਸਾਰੀਆਂ ਚੀਜ਼ਾਂ ਕਵਰ ਕਰ ਸਕਦੇ ਹੋ, ਟਰੈਵਲ ਕਰ ਸਕਦੇ ਹੋ ਬੱਸ ਵਿੱਚ, ਪੈਦਲ ਤੋਂ ਵਿੱਚ, ਮੈਟਰੋ ਅਤੇ ਟਰਾਮ ਦੇ ਵਿੱਚ। ਉਹ ਡਿਪੈਂਡ ਕਰਦਾ ਵੀ ਤੁਸੀਂ ਵਨ ਡੇ ਪਾਸ ਲੈਣਾ ਜਾਂ ਮੰਥਲੀ ਲੈਣਾ ਜਾਂ ਵੀਕਲੀ ਲੈਣਾ, ਉਹ ਰੇਟ ਥੋੜ੍ਹਾ ਬਹੁਤ ਚੇਂਜ ਹੁੰਦਾ ਰਹਿੰਦਾ ਹੈਗਾ। ਅਗਰ ਤੁਸੀਂ Stockholm ਸਿਟੀ ਤੋਂ ਏਅਰਪੋਰਟ 'ਤੇ ਜਾਣਾ, ਏਅਰਪੋਰਟ ਦਾ ਨਾਂ ਹੈਗਾ ਜੀ, Stockholm ਦੇ ਵਿੱਚ ਜਿਹੜਾ ਏਅਰਪੋਰਟ ਹੈ ਉਹਦਾ ਨਾਂ ਹੈਗਾ ਜੀ ਆਰਲੈਂਡਾ। ਅਤੇ ਰੇਲਵੇ ਸਟੇਸ਼ਨ ਦੇ ਥੱਲੇ ਆਰਲੈਂਡਾ ਐਕਸਪ੍ਰੈਸ ਚੱਲਦੀ ਹੈ, ਉਹ ਕਰੀਬ 18 ਮਿੰਟਾਂ 'ਚ ਤੁਹਾਨੂੰ ਏਅਰਪੋਰਟ 'ਤੇ ਲਾ ਦਿੰਦੀ ਹੈ, Stockholm ਦੇ ਏਅਰਪੋਰਟ ਆਰਲੈਂਡਾ 'ਚ। ਤੁਸੀਂ ਬਾਈ ਬੱਸ ਵੀ ਜਾ ਸਕਦੇ ਹੋ, ਫਲਿਕਸ ਬੱਸ ਚੱਲਦੀ ਹੈ, ਉਹਦੀ ਟਿਕਟ ਹੈਗੀ ਹੈ 69 ਕਰੋਨ, ਜਿਹੜੀ ਸਵੀਡਿਸ਼ ਦੀ ਕਰੰਸੀ ਹੈਗੀ ਹੈ। ਸਵੀਡਿਸ਼ ਲੈਂਗੁਏਜ ਦੇ ਨਾਲ ਨਾਲ ਇੱਥੇ ਇੰਗਲਿਸ਼ ਵੀ ਚੱਲਦੀ ਹੈ। ਤਕਰੀਬਨ ਸਾਰੇ ਲੋਕ ਇੰਗਲਿਸ਼ ਬੋਲ ਲੈਂਦੇ ਵੇ, ਕੁਛ ਲੋਕ ਛੱਡ ਕੇ। ਬਾਕੀ ਤੁਹਾਨੂੰ ਇੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ ਲੈਂਗੁਏਜ ਦੀ। ਅਗਰ ਤੁਹਾਨੂੰ ਸਵੀਡਿਸ਼ ਲੈਂਗੁਏਜ ਨਹੀਂ ਵੀ ਆਉਂਦੀ ਤਾਂ ਤੁਸੀਂ ਹਰ ਥਾਂ 'ਤੇ ਇੰਗਲਿਸ਼ ਬੋਲ ਕੇ ਗੁਜ਼ਾਰਾ ਕਰ ਸਕਦੇ ਹੋ।
ਮੈਨੂੰ ਕੋਈ ਆਈਸਲੈਂਡ ਬਾਰੇ ਤੇ ਐਕਸਪੀਰੀਅੰਸ ਨਹੀਂ ਹੈਗਾ, ਲੇਕਿਨ ਬਾਕੀ ਸਾਰੇ ਮੁਲਕਾਂ 'ਚ ਮੈਂ ਗਿਆ ਵਾਂ, ਨਾਰਵੇ, ਫਿਨਲੈਂਡ, ਡੈਨਮਾਰਕ ਤੇ Sweden. ਇਸ ਕਰਕੇ ਇਹਨਾਂ ਦੇਸ਼ਾਂ ਬਾਰੇ ਕਾਫੀ ਵਾਕਫੀਅਤ ਹੈਗੀ ਹੈ ਵੀ ਇੱਥੇ ਕੀ ਕੀ ਚੱਲਦਾ ਹੈ, ਕਰੰਸੀ ਕਿਵੇਂ ਲੋਗੇ, ਹਰ ਚੀਜ਼ ਬਾਰੇ, ਕਿਉਂਕਿ ਜੇ ਤੁਸੀਂ ਜਾਂਦੇ ਰਹੋ ਤੇ ਤੁਹਾਨੂੰ ਥੋੜ੍ਹਾ ਬਹੁਤ ਐਕਸਪੀਰੀਅੰਸ ਮਿਲਦਾ ਰਹਿੰਦਾ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਦੋਸਤੋ ਪਸੰਦ ਆਈ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ, ਕਿਉਂਕਿ ਮੈਂ ਜਦੋਂ ਵੀ ਕਿਸੇ ਦੇਸ਼ ਵਿੱਚ ਜਾਂਦਾ, ਉਹਦੀ ਥੋੜ੍ਹੀ ਵੀਡੀਓ ਬਣਾ ਲਈ ਦੀ ਹੈ ਤੇ ਸ਼ੇਅਰ ਕਰ ਦਈ ਦੀ ਦੋਸਤਾਂ ਨਾਲ। ਮਿਲਾਂਗੇ ਜੀ ਅਗਲੀ ਵੀਡੀਓ 'ਚ।